ਇਹਨਾਂ ਨੇ ਨਾ ਪਹਿਲਾਂ ਵੀ ਧਮਕੀ ਦਿੱਤੀ ਹੋਈ ਸੀ ਆ ਮੁੰਡਿਆਂ ਨੇ ਕਿ ਇਹਦੀ ਬਰਾਤ ਘੇਰਨੀ ਆ। ਚਲੋ ਉਹ ਤਾਂ ਵਧੀਆ ਸੁੱਖੀ ਸਾਂਦੀ ਲੰਘ ਗਿਆ। ਕੱਲ੍ਹ ਪਾਰਟੀ ਸੀਗੀ, ਰਿਸੈਪਸ਼ਨ ਪਾਰਟੀ, ਉੱਥੋਂ ਹੀ ਵਾਪਸ ਆਏ ਘਰ ਅਤੇ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਤੋਰਦੇ ਪਏ ਸੀਗੇ ਅਤੇ ਇਹਨਾਂ ਨੇ ਪਹਿਲਾਂ ਉਹਨਾਂ ਦੀ ਗੱਡੀ 'ਤੇ ਇੱਟ ਮਾਰੀ, ਫਿਰ ਉਸ ਤੋਂ ਬਾਅਦ ਇੱਥੇ ਲੜਾਈ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਇੱਕ ਵਾਰੀ ਦੋਵਾਂ ਧਿਰਾਂ ਨੂੰ ਟਿਕਾ ਤਾ। ਉਸ ਤੋਂ ਬਾਅਦ ਟਿਕ ਟਿਕਾ ਹੋ ਗਿਆ। ਅਸੀਂ ਸਾਰੇ ਆਪਦੇ ਘਰੋਂ ਘਰੀ ਚਲੇ ਗਏ, ਰਿਸ਼ਤੇਦਾਰ ਆਪਦੇ ਘਰੋਂ ਘਰੀ ਚਲੇ ਗਏ, ਇੱਧਰ ਸਾਰੇ ਆਪਦੇ ਘਰੇ। ਮੈਂ ਅਤੇ ਮੇਰੇ ਫਾਦਰ ਸਾਹਿਬ ਅੰਦਰ ਦੋਨੋਂ ਸੀਗੇ, ਸਾਡੀ ਫੈਮਿਲੀ ਸੀਗੀ। ਅਤੇ ਇਹ ਆਏ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਅਤੇ ਇਹਨਾਂ ਨੇ ਦੋ ਦੋ ਸੌ ਮੁੰਡਾ, ਤਿੰਨ ਸੌ ਮੁੰਡਾ ਇੰਨਾ ਹੀ ਹੋਊ, ਇਕੱਠਾ ਕਰਕੇ ਅਤੇ ਆ ਕੇ ਇੱਥੇ ਵਾਧੂ ਫਾਇਰ ਚਲਾਏ, ਉੱਧਰਲੇ ਬੂਹੇ 'ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਇੱਧਰ ਬਾਹਰ ਵੀ, ਅਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਮੇਰੀ ਭੂਆ ਜੀ ਦੇ ਵੀ ਫਾਇਰ ਮਾਰ ਕੇ ਗਏ ਅੰਦਰ ਆ ਕੇ ਇਹ।
ਵੀਰ ਜੀ, ਇਹਨਾਂ ਦੀ ਕੱਲ ਪਾਰਟੀ, ਪਰਸੋਂ ਇਹਨਾਂ ਦੀ ਮੈਰਿਜ ਹੋਈ ਆ ਸੁਖਚੈਨ ਸਿੰਘ ਦੀ, ਤੇ ਰਾਤ ਇਹਨਾਂ ਨੇ ਆ ਕੇ ਘਰ ਇਹਨਾਂ ਦੇ ਆ ਕੇ ਫਾਇਰਿੰਗ ਕੀਤੀ ਚਿੱਟੇ ਵਾਲਿਆਂ ਨੇ। ਚਿੱਟੇ ਵਾਲਿਆਂ ਨੇ ਇੱਕ ਦੋ ਵਾਰ ਅੱਗੇ ਵੀ ਇਹਨਾਂ ਤੇ ਫਾਇਰਿੰਗ ਕੀਤੀ। ਉਹ ਜਿਹੜਾ ਰਿਵਾਲਵਰ ਇਹਨਾਂ ਦਾ ਸੀਗਾ ਉਹ ਪੁਲਿਸ ਨੂੰ ਦਿੱਤਾ ਗਿਆ ਸੀ, ਸੰਧੂ ਐਸ ਡੀਐਸਪੀ ਸੀ ਇੱਥੇ, ਤੇ ਅੰਗਰੇਜ਼ ਸਿੰਘ ਐਸਆਈ ਲੈ ਕੇ ਗਿਆ ਇੱਥੋਂ ਆ ਕੇ, ਤੇ ਇਹਨਾਂ ਨੂੰ ਦਿੱਤਾ ਸੀ। ਤੇ ਇਹਦੇ ਨਕੇਲ ਪਹਿਲਾਂ ਵੀ ਕੱਸੀ ਬਹੁਤ ਜ਼ਿਆਦਾ, ਮਹੱਲਾ ਵਾਸੀਆਂ ਨੇ ਜ਼ਿਆਦਾ ਸੰਯੋਗ ਦੇ ਕੇ ਪਹਿਲਾਂ ਵੀ ਇਹ ਕੰਮ ਕੀਤਾ ਵਾ, ਰੋਕਦੇ ਰਹੇ ਇਹਨਾਂ ਨੂੰ। ਰੋਕਣ ਦੇ ਬਾਵਜੂਦ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਸਰਕਾਰ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਰਾਤੀ ਇਹਨਾਂ ਨੇ ਚਾਲੀ ਪੰਜਾਹ ਤਾੜ ਤਾੜ ਗੋਲੀਆਂ ਚਲਾਈਆਂ। ਤਿੰਨ ਵਜੇ ਸੰਗਤ ਉੱਠੀ ਫਿਰਦੀ ਸੀ, ਗੁਰਦੁਆਰੇ ਪ੍ਰਭਾਤ ਫੇਰੀ ਸੀਗੀ, ਤੇ ਪ੍ਰਭਾਤ ਫੇਰੀ ਤੇ ਜਾਣ ਬਾਵਜੂਦ ਅਸੀਂ ਉੱਠੇ, ਸਾਨੂੰ ਪਤਾ ਲੱਗ ਗਿਆ ਵੀ ਤਿੰਨ ਵਜੇ ਗੋਲੀਆਂ ਚੱਲੀ ਜਾਂਦੀਆਂ ਵਾ। ਅਸੀਂ ਤਾਂ ਇਹ ਸੋਚਿਆ ਵੀ ਚਲੋ ਪ੍ਰਭਾਤ ਫੇਰੀ ਚੱਲੀ, ਪ੍ਰਭਾਤ ਫੇਰੀ ਦੇ ਪਟਾਕੇ ਚੱਲਣ ਡਏ ਆ। ਤੇ ਜਦੋਂ ਅਸੀਂ ਉੱਠ ਕੇ ਪ੍ਰਭਾਤ ਫੇਰੀ ਤੇ ਚੱਲੇ ਤੇ ਉਦੋਂ ਵੇਖਿਆ ਵੀ ਗੋਲੀਆਂ ਚੱਲੀ ਜਾਂਦੀਆਂ ਇੱਥੇ ਰਾਹ ਦੇ ਵਿੱਚ। ਤੇ ਇਹ ਆਪਦਾ ਪਰਿਵਾਰ ਸਾਰਾ ਜਿਹੜਾ ਇਕੱਠਾ ਹੋਇਆ ਖੜੇ ਪਰਿਵਾਰ, ਮੁੜ ਕੇ ਲੋਕ ਆਸੇ-ਪਾਸੇ ਦੇ ਲੋਕ ਜਦੋਂ ਗਏ ਆ, ਫਿਰ ਪੁਲਿਸ ਆਈ ਆ। ਪੁਲਿਸ ਨੇ ਆ ਕੇ ਉਹਨਾਂ ਉਹਨੂੰ ਜਿਹੜੀ ਕੁੜੀ ਦੇ ਗੋਲੀ ਲੱਗੀ ਉਹਨੂੰ ਰੈਫਰ ਕਰ ਇੱਥੋਂ ਫਰੀਦ ਜ਼ੀਰੋ ਰੈਫਰ ਕਰਕੇ ਫਰੀਦਕੋਟ ਮੈਡੀਕਲ ਘੱਲਤਾ। ਅਜੇ ਉਹਦਾ ਕੋਈ ਵਿਚਾਰੀ ਦਾ ਪਤਾ ਨਹੀਂ ਵੀ ਜਿੰਦੀ ਆ ਕਿ ਮਰੀ ਆ ਉਹ। ਉਹ ਤਾਂ ਹੁਣ ਉਹਨਾਂ ਡਾਕਟਰ ਡਾਕਟਰ ਦੱਸਣਗੇ ਲੈ ਵੀ ਕੀ ਕਾਰਵਾਈ ਆ, ਕੀ ਆ, ਉਹਨੂੰ ਗੋਲੀ ਲੱਗੀ ਆ ਜਾਂ ਕੱਢੀ ਆ ਜਾਂ ਨਹੀਂ ਕੱਢੀ ਗਈ। ਬਾਕੀ ਅਸੀਂ ਮੰਗ ਇੰਨੀ ਕਰਦੇ ਵੀ ਇਹਨਾਂ ਤੇ ਸਖਤ ਤੋਂ ਸਖਤ ਨਕੇਲ ਕੱਸੀ ਜਾਵੇ, ਕਿਉਂਕਿ ਮਹੱਲਾ ਵਾਸੀ ਬਹੁਤ ਇਹਨਾਂ ਇਸ ਇਸ ਤੋਂ ਪਰੇਸ਼ਾਨ ਹੈ, ਇਹਨਾਂ ਲੋਕਾਂ ਤੋਂ ਬਹੁਤ ਤੰਗ ਆਏ ਪਏ ਲੋਕ ਜ਼ਿਆਦਾ, ਸਾਰੇ ਮਹੱਲਾ ਵਾਸੀ ਆਏ ਪਏ ਤੰਗ। ਅਸੀਂ ਇਕੱਲੇ ਘਰ ਨਹੀਂ ਵੀ ਵੀ ਇਕੱਲੇ ਘਰ ਆਏ ਪਏ ਆ, ਸਾਰੇ ਘਰਾਂ ਤੇ ਇਹੋ ਕੁਝ ਕਰਦੇ ਆ ਜਾ ਕੇ।
ਵੀ ਅੱਗੇ ਵੀ ਇਹਨਾਂ ਦੇ ਚਿੱਟੇ ਵਾਲੇ ਦੇ ਖਿਲਾਫ ਜੀ ਬਹੁਤ ਖਬਰਾਂ ਵੀ ਲਾ ਚੁੱਕਿਆ ਵਾਂ ਤੇ ਇਹਨਾਂ ਦਾ ਕੰਮ ਵੀ ਥੋੜ੍ਹਾ ਕੁ ਅੱਗੇ ਨਾਲੋਂ ਘੱਟ ਕਰਾਇਆ ਵਾ। ਇਸੇ ਰੰਜਿਸ਼ ਕਰਕੇ ਵੀ ਸਾਡਾ ਇਹਨਾਂ ਨੇ ਕਾਰੋਬਾਰ ਬੰਦ ਕਰਾਇਆ ਵਾ, ਠੀਕ ਆ। ਇਹ ਮੇਰੇ ਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਠੀਕ ਹੈ ਜੀ। ਹਰ ਮਹੀਨੇ ਦੋ ਮਹੀਨਿਆਂ ਬਾਅਦ ਮੇਰੇ ਪਰਿਵਾਰ ਤੇ ਹਮਲਾ ਕਰਦੇ ਆ ਜੀ, ਠੀਕ ਹੈ ਜੀ। ਇਹਨਾਂ ਨੇ ਇਹੀ ਮੇਰੇ ਚਾਚੇ ਜੀ ਦਾ ਲੜਕਾ ਜੋ ਕਿ ਐਮਸੀ ਇੱਥੇ ਵਾਰਡ ਨੰਬਰ ਇੱਕ ਦੇ, ਉਹਨਾਂ ਦੇ ਘ- ਉਹਦੇ ਲੜਕਾ ਜੀ ਦਾ ਇੱਕ ਮੈਰਿਜ ਸੀਗੀ, ਉਹ ਵੀ ਅਕਸਰ ਹੀ ਸੋਸ਼ਲ ਮੀਡੀਆ ਤੇ ਚਿੱਟੇ ਵਾਲਿਆਂ ਦੇ ਖਿਲਾਫ ਬੋਲਦੇ ਰਹੇ ਆ। ਕਾਂਗਰਸ ਸਰਕਾਰ 'ਚ ਵੀ ਬੋਲਦੇ, ਕਿਉਂਕਿ ਕਾਂਗਰਸ ਦੇ ਵੀ ਐਮ ਐਮਸੀ ਸੀਗੇ ਤੇ ਹੁਣ ਆਮ ਆ ਤੇ ਉਦੋਂ ਵੀ ਬੋਲਦੇ ਰਹੇ ਆ। ਪਰ ਇਹਨਾਂ ਨੂੰ ਪਤਾ ਨਹੀਂ ਕਿੰਨੀ ਕਿੰਦੀ ਸ਼ਹਿ ਵਾ ਜੀ, ਇਹ ਅ, ਚਿੱਟਾ ਵੀ ਵੇਚਦੇ ਆ, ਉਲਟਾ ਸਾਡੇ ਤੇ ਹਮਲੇ ਵੀ ਕਰਦੇ ਆ, ਫਾਇਰਿੰਗ ਵਗੈਰਾ। ਅੱਗੇ ਵੀ ਪ- ਪਹਿਲਾਂ ਵੀ ਇਹਨਾਂ ਨੇ ਅੱਜ ਤੋਂ ਸਾਲ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਦੋਂ ਅਸੀਂ ਪਿਸਟਲ ਵੀ ਬਰਾਮਦ ਕਰਾਇਆ ਸੀ ਇਹਨਾਂ ਤੋਂ। ਜਦੋਂ ਅਸੀਂ ਮ- ਸਾਰਾ ਮਹੱਲਾ ਮਗਰ ਲੱਗੇ, ਇੱਕ ਪਿਸਟਲ ਸੁੱਟ ਕੇ ਭੱਜ ਗਏ। ਉਹਦੇ ਤੇ ਵੀ ਇਹ ਬਾਹਰ ਫਿਰਦੇ ਆ। ਉਸ ਤੋਂ ਬਾਅਦ ਫੇਰ ਇਹਨਾਂ ਨੇ ਸਾਡੇ ਝੂਠ ਸੱਸ ਉਹਦੀ ਉਲਟਾ ਸਾਡੇ ਬੰਦੇ ਦੇ ਝੂਠੇ ਜਿਹੜੇ ਨਾਲ ਬੋਲਦੇ ਆ ਉਹਨਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਝੂਠੀਆਂ ਜ- ਜੇਲ੍ਹਾਂ ਕਰਾਉਂਦੇ ਪਏ। ਉਹਨਾਂ ਨੂੰ ਅਸੀਂ ਬੇਗੁਨਾਹ ਕਰਾ ਕੇ ਲੈ ਕੇ ਆਉਂਦੇ ਪਏ ਸੀ ਮੁੰਡੇ ਨੂੰ, ਉਧਰ ਵੀ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। ਤਿੰਨ ਮਹੀਨੇ ਹੋ ਗਏ ਉਹ ਹਮਲਾ, ਇਸੇ ਮੁੰਡੇ ਦੀ ਉਂਗਲ ਤੋੜੀ ਜੀ ਉਹ ਹਮਲੇ 'ਚ। ਇਹ ਤੇ ਤੋੜੀ ਆ, ਉਹਦੀ ਹਜੇ ਤੱਕ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਹੌਸਲੇ ਬੁਲੰਦ ਆ ਤੇ ਕੱਲ੍ਹ ਇਹਨੇ ਮੈਰਿਜ ਤੋਂ ਖਤਮ ਹੋ ਕੇ, ਰਿਸੈਪਸ਼ਨ ਤੋਂ ਖਤਮ ਹੋ ਕੇ ਘਰੇ ਸੀ ਜਦੋਂ ਇਹ ਤੋਰ ਰਹੇ ਸੀ ਰਿਸ਼ਤੇਦਾਰਾਂ ਨੂੰ, ਪਹਿਲਾਂ ਇਹਨਾਂ ਨੇ ਗੱਡੀ ਤੇ ਇੱਟ ਮਾਰੀ ਹੈ, ਸ਼ੀਸ਼ਾ ਭੰਨਿਆ ਵਾ। ਜਦੋਂ ਇਹ ਇਕੱਠੇ ਹੋਏ ਆ, ਚਲੋ ਠੀਕ ਆ, ਅਸੀਂ ਇਕੱਠੇ ਹੋਏ ਆ ਤੇ ਇਹ ਕੋਠੇ ਚੜ੍ਹ ਕੇ ਇੱਟਾਂ ਚਲਾਉਣ ਲੱਗੇ, ਇੱਧਰੋਂ ਇਹ ਵੀ ਚਲੋ ਚਲਾਉਣ ਲੱਗੇ। ਪੁਲਿਸ ਆਈ ਹੈ ਜੀ, ਪੁਲਿਸ ਨੇ ਚਲੋ ਦੋਵਾਂ ਧਿਰਾਂ ਨੂੰ ਟਿਕਾ ਤਾ। ਚਲੋ ਇਹ ਸਾਨੂੰ ਕਹਿੰਦੇ ਪੈ ਜਾਓ ਤੁਸੀਂ ਬੇਫਿਕਰ ਹੋ ਕੇ, ਅਸੀਂ ਇੱਥੇ ਹੀ ਆ, ਸਾਡਾ ਨਾਕਾ ਇਲਾਕਾ ਵੀ ਤੁਸੀਂ ਬੇਫਿਕਰ। ਅਸੀਂ ਆਪਦੇ ਘਰਾਂ ਦੇ ਸੌਂ ਤਿੰਨ ਵਜੇ ਸ਼ਹਿਰ 'ਚ ਰੌਂਡ ਕੀਤਾ ਉਹਨਾਂ ਨੇ। ਇਹਨਾਂ ਨੇ ਤਿੰਨ ਵਜੇ ਆ ਕੇ ਆਹ ਵੇਲੋ ਤਾਬੜਤੋੜ Firing ਕਿਵੇਂ ਕੀਤੀ ਹੈ। ਭੂਆ ਜੀ ਮੇਰੇ ਅੰਦਰ ਪਏ, ਉਹਨਾਂ ਦੇ ਅੰਦਰ ਜਾ ਕੇ ਉਹਨਾਂ ਨੇ ਗੋਲੀ ਮਾਰੀ ਜੋ ਕਿ ਉਹਨਾਂ ਦੇ ਪੇਟ 'ਚ, ਤੇ ਉਹ ਇਸ ਟਾਈਮ ਫਰੀਦਕੋਟ ਦਾਖਲ ਆ ਜੀ। ਮੰਗ ਤਾਂ ਸਾਡੀ ਇਹੀ ਆ ਜੀ, ਇੱਕ ਤਾਂ ਚਿੱਟਾ ਵੇਚਦੇ ਇਹਨਾਂ ਕਰੋੜਾਂ ਰੁਪਈਏ ਬਣਾ ਫਿਰ ਐਡੀਆਂ ਐਡੀਆਂ ਕੋਠੀਆਂ ਬਣਾਈ ਫਿਰਦੇ ਜੀ, ਤੁਹਾਨੂੰ ਮਗਰ ਦਿਖਾਵਾਂ ਨਾ। ਇਹ ਸਾਰੇ ਦੀਆਂ ਜ਼ਬਤ ਹੁੰਦੀਆਂ ਜੀ, ਪਤਾ ਨਹੀਂ ਇਹਨਾਂ ਕੋਲੇ ਕਿਹੜੀ ਗਿੱਦੜ ਸਿੰਗੀ ਆ ਜਿਹੜੀ ਇਹਨਾਂ ਦਾ ਕੋਈ ਜ਼ਬਤ ਹੀ ਨਹੀਂ ਕਰਦਾ ਗਾ, ਨਾ ਇਹਨਾਂ ਦੀਆਂ ਗੱਡੀਆਂ। ਕੱਲ੍ਹ ਰੁਪਈਏ ਦਾ ਕਾਰੋਬਾਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਰਕਸ਼ਾ ਪਾਉਂਦਾ ਸੀ ਇਹ ਇਹ ਬੰਦਾ, ਹੁਣ ਕਰੋੜਾਂ ਦਾ ਮਾਲਕ ਆ। ਪਰਸੋਂ ਚੌਥੇ ਆਈ ਟਵੰਟੀ ਗੱਡੀ ਲਿਆਈ ਹੈ। ਆਹ ਆਹ ਗਲੀ 'ਚ ਲੈਣ ਐਵੇਂ ਲੱਗੀ ਹੁੰਦੀ ਜਿਵੇਂ ਟੈਕਸੀ ਸਟੈਂਡ ਹੁੰਦਾ ਜੀ, ਇਹਨਾਂ ਕੋਲ ਇੰਨੀਆਂ ਗੱਡੀਆਂ ਵਾ। ਕੋਈ ਇਹਨਾਂ ਦਾ ਕੋਈ ਰੁਪਈਏ ਦਾ ਬਿਜ਼ਨਸ ਨਹੀਂ ਕੋਈ ਜੀ। ਦੱਸੋ ਵੀ ਸਰਕਾਰ ਨੂੰ ਪਤਾ ਨਹੀਂ ਲੱਗਦਾ, ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੋਂ ਆਉਂਦਾ ਇਹਨਾਂ ਦੇ ਕੋਲੇ। ਚਾਰ ਚਾਰ ਪੰਜ ਪੰਜ ਪਰਚੇ ਆ ਜੀ ਇਹਨਾਂ ਦੇ ਚਿੱਟੇ ਦੇ। ਤੇ ਇਹੀ ਰੰਜਿਸ਼ ਸਾਨੂੰ ਕਹਿੰਦੇ ਰੰਜਿਸ਼ ਆ ਸਾਡੀ ਨਿੱਜੀ, ਸਾਡੇ ਨਾਲ ਕੀ ਨਿੱਜੀ ਰੰਜਿਸ਼, ਅਸੀਂ ਨਸ਼ੇ ਦੇ ਖਿਲਾਫ ਬੋਲਦੇ, ਨਸ਼ੇ ਦਾ ਮੁੱਦਾ ਜੀ ਸਭ ਕੁਝ ਇਹ। ਤੇ ਇਹ ਜਿਹੜੀ ਪੁਲਿਸ ਪ੍ਰਸ਼ਾਸਨ ਉਹ ਕਹਿੰਦੇ ਨਹੀਂ ਤੁਹਾਡੀ ਨਿੱਜੀ ਰੰਜਿਸ਼, ਸਾਡੀ ਇਹ ਕਿਹੜਾ ਜੀ ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਕਬਜ਼ਾ ਲੈਣਾ ਜਾਂ ਇਹਨਾਂ ਨੇ ਸਾਡੇ ਤੋਂ ਕਬਜ਼ਾ ਲੈਣਾ ਵਾ। ਰੰਜਿਸ਼ ਸਾਡੀ ਇਹੀ ਆ ਮੁਹੱਲੇ 'ਚ, ਇੱਥੇ ਇਸੇ ਮੁਹੱਲੇ ਨੂੰ ਕਿਸੇ ਸ਼ਹਿਰ 'ਚ ਜਾ ਕੇ ਇੱਥੋਂ ਜਿਹੜੇ ਮਰਜ਼ੀ ਏਰੀਏ 'ਚ ਪੁੱਛ ਲਓ ਜੀਰੇ ਦੀ ਬਸਤੀ ਮਾਸ਼ਗਾ, ਉਹ ਤੁਹਾਨੂੰ ਦੱਸ ਦੇਣਗੇ ਵੀ ਘਰ ਘਰ ਚਿੱਟਾ ਵੇਚਦਾ ਸੀ ਉੱਥੇ। ਦੌਲੇ ਵਾਲੇ ਤੋਂ ਵੀ ਜ਼ਿਆਦਾ ਇੱਥੇ ਬੁਰਾ ਹਾਲ ਸੀਗਾ ਜੀ। ਚਲੋ ਅਸੀਂ ਸਾਥ ਦੇ ਕੇ ਸਾਰਿਆਂ ਦਾ ਕੀਤਾ ਵਾ, ਪਰ ਜੇ ਹੁਣ ਲੋਕ ਸਾਡੇ ਤੋਂ ਟੁੱਟਦੇ ਪਏ ਆ ਵੀ ਪ੍ਰਸ਼ਾਸਨ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਗਾ। ਇਹ ਗੱਡੀਆਂ 'ਚ ਘੁੰਮਦੇ, ਅਸੀਂ ਆਦਾ ਕੰਮ ਧੰਦੇ ਤੋਂ ਵੀ ਆਵਾਜ਼ਾਰ ਹੋ ਜਾਂਦੇ ਜਦੋਂ ਇਹ ਲੜ ਪੈਂਦੇ ਆ। ਇਹ ਤਾਂ ਹੁਣ ਚੰਡੀਗੜ੍ਹ ਸ਼ਿਮਲੇ ਤੋਂ ਉਰੇ ਖੜ੍ਹਦੇ ਨਹੀਂ ਗੇ ਵਾਰਦਾਤ ਕਰਕੇ। ਹੁਣ ਦੱਸੋ ਜਿੰਨੀਆਂ ਗੋਲੀਆਂ ਚੱਲੀਆਂ ਇੰਨਾ ਅਸਲਾ ਆ ਟੱਪਿਆ ਕਿਵੇਂ ਆ? ਸਾਰਾ ਨਜਾਇਜ਼ ਅਸਲਾ ਜੀ ਇਹਨਾਂ ਕੋਲੇ। ਘੱਟੋ ਘੱਟ ਸੌ ਤੋਂ ਵੀ ਵੱਧ ਰੌਂਦ ਫਾਇਰ ਹੋਏ ਆ, ਵੀ ਕਿੱਥੋਂ ਆਇਆ ਇੰਨਾ ਅਸਲਾ ਦੱਸੋ ਵੀ ਇੱਕ ਅੱਧੇ ਹਥਿਆਰ ਨਾਲ ਥੋੜ੍ਹੀ ਇੰਨਾ ਅਸਲਾ ਹੋ ਸਕਦਾ ਵਾ।
ਇੱਕ ਪਾਰਟੀ ਦੇ ਘਰੇ ਜਿਹੜੀ ਕੰਪਲੇਨੈਂਟ ਪਾਰਟੀ, ਉਹਨਾਂ ਦੇ ਬੱਚੇ ਦੀ ਮੈਰਿਜ ਸੀਗੀ ਤੇ ਇਹਨਾਂ ਦੀ ਆਪ- ਪੁਰਾਣੀ ਲਾਗ ਡਾਟ ਚੱਲ ਰਹੀ ਕਾਫੀ ਸਾਲਾਂ ਤੋਂ ਪਹਿਲਾਂ ਵੀ ਪਰਚੇ ਦਰਜ, ਠੀਕ ਹੈ, ਤੇ ਉਹ ਜਿਸ ਕਰਕੇ ਇਹਨਾਂ ਦੀ ਰਾਤ ਲੜਾਈ ਹੋਈ ਆਪਸ ਵਿੱਚ। ਤੇ ਅਸੀਂ ਮੌਕੇ ਤੇ ਜਾ ਕੇ ਜਿਹੜੇ ਕੋਈ ਦੋ ਤਿੰਨ ਸ਼ੱਕੀ ਜਿਹੜੇ ਬੰਦੇ ਦੋ ਤਿੰਨ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿਆ।
ਪਰ ਇਸੇ ਤਰ੍ਹਾਂ ਹੀ ਇਹ ਸਾਡੀ ਭੈਣ ਐਮਸੀ ਨੇ ਜਿਹੜਾ ਹੈ ਕਿ ਪੱਤਰਕਾਰ ਉੱਥੇ ਗਏ ਔਰ ਪੱਤਰਕਾਰਾਂ ਨੂੰ ਇੱਕ ਇੰਟਰਵਿਊ ਦਿੱਤੀ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ, ਔਰ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਿਹੜਾ ਚਿੱਟਾ ਜਿਹੜਾ ਉਹ ਖੰਡ ਦੀ ਤਰ੍ਹਾਂ ਜਿਹੜਾ ਉਹ ਸਾਡੇ ਮਹੱਲੇ ਦੇ ਵਿੱਚ ਵਿਕ ਰਿਹਾ। ਉਦੋਂ ਤੋਂ ਲੈ ਕੇ ਜਿਹੜੇ ਐਮਐਲਏ ਨਰੇਸ਼ ਕਟਾਰੀਆ ਦੇ ਜਿਹੜੇ ਉਹਦੇ ਤਸਕਰ ਸੀ, ਜਿਨ੍ਹਾਂ ਦੇ ਘਰੇ ਸ਼ੰਕਰ ਕਟਾਰੀਆ ਆਪ ਆਉਂਦਾ, ਐਮਐਲਏ ਦਾ ਮੁੰਡਾ, ਔਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਕਿ ਤੁਹਾਡੇ ਮੁੰਡੇ ਦੀ ਅਸੀਂ ਜੰਜ ਨਹੀਂ ਚੜ੍ਹਨ ਦੇਣੀ, ਇਹਨਾਂ ਨੇ ਉਹਦੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ ਔਰ ਉਸ ਤੋਂ ਬਾਅਦ ਪਾਰਟੀ ਤੋਂ ਬਾਅਦ ਜੋ ਕੁਝ ਹੋਇਆ ਕਿ ਰਾਤੀ ਤਿੰਨ ਵਜੇ ਇਹ ਸਾਰੇ ਜੀ ਆਪੋ ਆਪਣੇ ਘਰੇ ਜਿਹੜਾ ਕਿ ਵਿਆਹ ਦੀ ਪਾਰਟੀ ਖਤਮ ਹੋਣ ਤੋਂ ਬਾਅਦ ਇਹ ਆਪਦੇ ਘਰ ਦੇ ਵਿੱਚ ਆਰਾਮ ਨਾਲ ਸੁੱਤੇ ਪਏ ਸੀ। ਉਹ ਰਾਤੀ ਆਏ ਔਰ ਉਹਨਾਂ ਨੇ ਆਣ ਕੇ ਤਾਬੜਤੋੜ ਜਿਹੜੀਆਂ ਗੋਲੀਆਂ ਇਹਨਾਂ ਤੇ ਚਲਾਈਆਂ ਔਰ ਇਹਨਾਂ ਨੇ ਆਪਦੀ ਜਿਹੜੀ ਜਾਨ ਆ ਉਹ ਜਿਹੜੀ ਪ੍ਰਮਾਤਮਾ ਵੱਲੋਂ ਹੀ ਬਚੀ ਹੈ, ਕਿਉਂਕਿ ਇਹਨਾਂ ਦੇ ਉਹਨਾਂ ਨੇ ਮਾਰ ਦੇਣ ਦੀ ਨੀਅਤ ਦੇ ਨਾਲ ਜਿਹੜੀ ਆ ਉਹ Firing ਕੀਤੀ। ਔਰ ਜਿਹੜੀ ਉਹ ਗੋਲੀ ਆ ਉਹ ਜਿਹੜੀ ਮੁੰਡੇ ਦੀ ਭੂਆ ਹੈ ਅਮਰਜੀਤ ਕੌਰ, ਜੋ ਕਿ ਰੱਤੇ ਖੇੜੇ ਤੋਂ ਆ, ਉਹ ਆਏ ਹੋਏ ਸੀ ਕਿਉਂਕਿ ਵਿਆਹ ਕਰਕੇ, ਉਹ ਗੋਲੀ ਜਿਹੜੀ ਉਹਨਾਂ ਦੇ ਪੇਟ ਦੇ ਵਿੱਚ ਲੱਗੀ ਏ ਔਰ ਅੱਜ ਅਸੀਂ ਉਹਨਾਂ ਦਾ ਫਰੀਦਕੋਟ ਮੈਡੀਕਲ ਦੇ ਵਿੱਚ ਆਪਰੇਸ਼ਨ ਆ, ਉੱਥੇ ਆਏ ਆ।